ਮੱਝ ਦੇ ਸੂਣ ਤੋਂ 45 ਦਿਨ ਪਹਿਲਾਂ ਵਾਲੀ ਖੁਰਾਕ ਦੇ ਵਿੱਚ ਦੋ ਆਪਸ਼ਨਾਂ ਹੁੰਦੀਆਂ ਆਪਣੇ ਕੋਲੇ। ਪਹਿਲੀ ਤਾਂ ਘਰ ਦਾ ਦੇਸੀ ਦਾਣਾ ਤਿਆਰ ਕਰਾ ਕੇ ਪਾ ਸਕਦੇ ਹੁੰਦੇ ਆ ਤੇ ਦੂਸਰੀ ਆਪਸ਼ਨ ਹੁੰਦੀ ਆ ਆਪਣੇ ਕੋਲੇ ਟਰਾਂਜੈਕਸ਼ਨ ਫੀਡ ਦੀ। ਪਰ ਜਿਹੜੀਆਂ ਮੱਝਾਂ ਤੇ ਝੋਟੀਆਂ ਦੇ ਵਿੱਚ ਭਾਰ ਪੈਣ ਦੀ ਸਮੱਸਿਆ, ਉੱਥੇ ਮੈਂ ਇਹ ਫੀਡ ਬਿਲਕੁਲ ਵੀ ਰੈਕੋਮੈਂਡ ਨਹੀਂ ਕਰੂੰਗਾ, ਖਾਸ ਕਰਕੇ ਕਾਰਗਲ ਕੰਪਨੀ ਦੀ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਆਪਣੇ YouTube channel ਅਤੇ Facebook page Punjab dairy farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਮੱਝ ਦੇ ਸੂਣ ਤੋਂ ਪਹਿਲਾਂ ਇਹਨਾਂ ਦੀ ਤਿਆਰੀ ਕਿਸ ਤਰ੍ਹਾਂ ਕਰੀਏ, ਜਿਹਦੇ ਨਾਲ ਇਹ ਸੂਣ ਤੋਂ ਬਾਅਦ ਚੰਗਾ ਦੁੱਧ ਦੇ ਕੇ ਸਮੇਂ ਸਿਰ ਗੱਭਣ ਹੋ ਸਕਣ। ਮੱਝ ਦੇ ਸੂਣ ਤੋਂ ਬਾਅਦ ਉਹਦੇ ਦੁੱਧ ਨੂੰ ਪੀਕ ਲੈਵਲ ਤੱਕ ਲੈ ਕੇ ਜਾਣਾ, ਉਹਨੂੰ ਸਮੇਂ ਸਿਰ ਗੱਭਣ ਕਰਕੇ ਹਰੇਕ ਸਾਲ ਇੱਕ ਸੂਆ ਲੈਣਾ ਤੇ ਉਹ ਤੋਂ ਲੰਬਾ ਸੂਆ ਦੁੱਧ ਲੈਣਾ, ਇਹ ਸਾਰਾ ਕੁਛ ਤਾਂ ਹੀ ਸੰਭਵ ਆ ਜੇਕਰ ਉਹਨੂੰ ਆਪਾਂ ਸੂਣ ਤੋਂ 45 ਦਿਨ ਪਹਿਲਾਂ ਚੰਗੀ ਤੇ ਸਹੀ ਫਾਰਮੂਲੇ ਵਾਲੀ ਖੁਰਾਕ ਦਿੰਦੇ ਆ। ਜੇਕਰ ਆਪਾਂ ਸੂਣ ਤੋਂ ਪਹਿਲਾਂ ਉਹਨੂੰ ਆਪਾਂ ਸਹੀ ਫਾਰਮੂਲੇ ਵਾਲੀ ਖੁਰਾਕ ਨਹੀਂ ਦਿੰਦੇਗੇ, ਜਾਂ ਫਿਰ ਕਈ ਭਰਾ ਇਹ ਸੋਚ ਲੈਂਦੇ ਆ ਬਈ ਆਪਾਂ ਹੁਣ ਕਿਹੜਾ ਮੱਝ ਦੁੱਧ ਦਿੰਦੀ ਆ, ਜਦੋਂ ਮੱਝ ਦੁੱਧ ਦੇਣ ਲੱਗ ਗਈ ਉਦੋਂ ਦੱਬ ਕੇ ਸੇਵਾ ਕਰ ਲਾਂਗੇ, ਉਦੋਂ ਫਲਾਨੀ ਫੀਡ ਲਿਆ ਕੇ ਪਾ ਲਾਂਗੇ ਜਾਂ ਫਿਰ ਫਲਾਨੀ ਕੈਲਸ਼ੀਅਮ ਪਾ ਲਾਂਗੇ, ਤਾਂ ਫਿਰ ਤੁਹਾਡੇ ਫਾਰਮ ਨੂੰ ਘਾਟੇ 'ਚ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਗਾ। ਤੇ ਜੇਕਰ ਹੁਣ ਆਪਾਂ ਪਸ਼ੂ ਦੇ ਸੂਣ ਤੋਂ 45 ਦਿਨ ਪਹਿਲਾਂ ਵਾਲੇ ਫੀਡ ਫਾਰਮੂਲੇ ਦੇ ਬਾਰੇ ਗੱਲਬਾਤ ਕਰਨੀ ਹੋਵੇ, ਤਾਂ ਇਹਦੇ ਵਿੱਚ ਆਪਣੇ ਕੋਲੇ ਦੋ ਆਪਸ਼ਨਾਂ ਆਉਂਦੀਆਂ। ਪਹਿਲਾਂ ਤਾਂ ਆਪਾਂ ਆਪਣੇ ਘਰ ਦਾ ਦਾਣਾ ਤਿਆਰ ਕਰਾ ਸਕਦੇ ਹਾਂ ਆਪਣੇ ਫੀਡ ਫਾਰਮੂਲੇ ਦੇ ਨਾਲ, ਤੇ ਜਿਹੜੀ ਦੂਸਰੀ ਆਪਸ਼ਨ ਆਪਣੇ ਕੋਲੇ ਆਉਂਦੀ ਆ, ਉਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਬਾਜ਼ਾਰ ਦੇ ਵਿੱਚ ਟਰਾਂਜੈਕਸ਼ਨ ਨਾਮ ਦੀ ਕਾਫੀ ਕੰਪਨੀਆਂ ਦੀ ਫੀਡ ਆਉਂਦੀ ਆ। ਨੋ ਡਾਊਟ ਕਿ ਟਰਾਂਜੈਕਸ਼ਨ ਫੀਡ ਦਾ ਰਿਜ਼ਲਟ ਬਹੁਤ ਵਧੀਆ ਗਾਵਾਂ ਦੇ ਵਿੱਚ, ਪਰ ਜੇਕਰ ਆਪਾਂ ਮੱਝਾਂ ਦੇ ਵਿੱਚ ਗੱਲ ਕਰ ਲਈਏ ਤਾਂ ਮੈਂ ਤੁਹਾਨੂੰ ਆਪਣੇ ਪਰਸਨਲ ਐਕਸਪੀਰੀਅੰਸ ਦੇ ਮੁਤਾਬਕ ਟਰਾਂਜੈਕਸ਼ਨ ਫੀਡ ਖਾਸ ਕਰਕੇ ਕਾਰਗਲ ਕੰਪਨੀ ਦੀ ਮੱਝਾਂ ਦੇ ਵਿੱਚ ਰੈਕੋਮੈਂਡ ਨਹੀਂ ਕਰਦਾ ਗਾ, ਖਾਸ ਕਰਕੇ ਜਿੱਥੇ ਮੱਝਾਂ ਤੇ ਝੋਟੀਆਂ ਦੇ ਵਿੱਚ ਭਾਰ ਪੈਣ ਦੀ ਸਮੱਸਿਆ ਵਾ। ਵੈਸੇ ਵੀ ਆਮ ਤੌਰ ਤੇ ਇਹ ਦੇਖਣ ਦੇ ਵਿੱਚ ਆਇਆ ਕਿ ਮੱਝ ਮੁੱਲ ਦੀ ਫੀਡ ਦੇ ਨਾਲੋਂ ਦੇਸੀ ਖੁਰਾਕ, ਘਰ ਦਾ ਦਾਣਾ ਖਾਣਾ ਵੱਧ ਪਸੰਦ ਕਰਦੀ ਆ, ਤੇ ਮੈਂ ਵੀ ਜਿਹੜੀ ਸੂਣ ਤੋਂ ਪਹਿਲਾਂ ਵਾਲੀ ਫੀਡ ਆ, ਫੀਡ ਫਾਰਮੂਲਾ, ਉਹਦੇ ਲਈ ਤੁਹਾਨੂੰ ਘਰ ਦੀ ਦੇਸੀ ਖੁਰਾਕ ਪਾਉਣ ਦੇ ਲਈ ਰੈਕੋਮੈਂਡ ਕਰੂੰਗਾ। ਵੈਸੇ ਤਾਂ ਕਾਫੀ ਫਾਰਮੂਲਿਆਂ ਦੇ ਨਾਲ ਆਪਾਂ ਸੂਣ ਤੋਂ ਪਹਿਲਾਂ ਵਾਲੀ ਖੁਰਾਕ ਜਿਹੜੀ ਬਣਾ ਸਕਦੇ ਹੁੰਦੇ ਆ, ਪਰ ਜਿਹੜਾ ਫੀਡ ਫਾਰਮੂਲਾ ਆਪਾਂ ਇਸ ਸਾਲ ਬਣਾ ਕੇ ਲਿਆਏ, ਆਪਣੀਆਂ ਮੱਝਾਂ ਨੂੰ ਪਾ ਰਹੇ ਹਾਂ, ਉਹ ਵਾਲਾ ਫੀਡ ਫਾਰਮੂਲਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹਦੇ ਵਿੱਚ 40 ਕਿਲੋ ਛੋਲੇ ਲਏ ਆਪਾਂ, 20 ਕਿਲੋ ਸਰ੍ਹੋਂ ਆ, 10 ਕਿਲੋ ਤਾਰਾ ਮੀਰਾ, 10 ਕਿਲੋ ਕਣਕ, 10 ਕਿਲੋ ਜੌਂ, ਤੇ ਇਸ ਤੋਂ ਇਲਾਵਾ 8 ਕਿਲੋ ਮੱਕੀ, 1 ਕਿਲੋ ਬਫਰ ਤੇ 1 ਕਿਲੋ ਨਮਕ, ਇਹ 7 ਚੀਜ਼ਾਂ ਜਿਹੜੀਆਂ ਆਪਣੀਆਂ ਫੀਡ ਦੇ ਵਿੱਚ ਪੈਂਦੀਆਂ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਐਕਸਟਰਾ ਐਡ ਕਰਦੇ ਹਾਂ ਆਪਾਂ ਸ਼ਾਮ ਦੇ ਸਮੇਂ। ਸ਼ਾਮ ਦੇ ਸਮੇਂ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਐਡ ਕਰਦੇ ਹਾਂ। ਤਕਰੀਬਨ ਸ਼ਾਮ ਦੇ 7:30 ਵਜੇ ਫੀਡ ਪਾਉਂਦੇ ਹਾਂ ਆਪਾਂ। ਦੋ ਟਾਈਮ ਫੀਡ ਵਰਤਦੇ ਹਾਂ ਆਪਾਂ। 4.5-5 ਕਿਲੋ ਦਾਣਾ ਜਿਹੜਾ ਦਿਨ ਦਾ ਆਪਾਂ ਦੋਨਾਂ ਟਾਈਮਾਂ ਦਾ ਪਾਉਂਦੇ ਹਾਂ। ਇਸ ਤੋਂ ਇਲਾਵਾ ਜਿੱਦਣ ਆਪਣੀ ਮੱਝ ਦੇ ਸੂਣ ਦੇ 15 ਦਿਨ ਰਹਿ ਗਏ, ਉਦੋਂ ਆਪਾਂ ਇੱਕ ਚੀਜ਼ ਇਹਦੇ ਵਿੱਚ ਠੀਕਰੀ ਨਸਾਦਰ ਡੇਲੀ ਦਾ 50 ਗ੍ਰਾਮ ਲਗਾਤਾਰ 15 ਦਿਨ ਐਡ ਕਰਾਂਗੇ, ਜਿਹੜਾ ਕਿ ਆਪਣੇ ਮੱਝ ਨੂੰ ਥਣਾਂ ਨੂੰ ਕਾਫੀ ਤਾਕਤ ਦਿੰਦਾ ਤੇ ਮੱਝ ਦੀ ਜੇਰ ਪੈਣ ਦੇ ਵਿੱਚ ਹੈਲਪ ਕਰਦਾ। ਤਕਰੀਬਨ 70-80 ਰੁਪਈਏ ਪੰਸਾਰੀ ਤੋਂ ਮਿਲ ਜਾਂਦਾ ਕਿਲੋ। ਤੇ ਇਸ ਤੋਂ ਇਲਾਵਾ ਕੋਈ ਵੀ ਵਿਟਾਮਿਨ ਐਚ ਤੇ ਜਾਂ ਫਿਰ ਕੈਲਸ਼ੀਅਮ ਦੀ ਵਰਤੋਂ ਆਪਾਂ ਨਹੀਂ ਕਰਦੇਗੇ। ਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਕੇ ਤੇ ਸ਼ੇਅਰ ਕਰਿਓ ਸਾਰੇ ਗਰੁੱਪਾਂ ਦੇ ਵਿੱਚ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।